ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ, ਇਹ ਕਣਕ ਦਾ ਖੇਤ ਹੈਪੀ ਸੀਡਰ ਨਾਲ ਕਣਕ ਦੀ ਬਿਜਾਈ ਹੈ ਜੀ। ਤੇ ਆਹ ਦੇਖੋ ਤੁਸੀਂ ਵੀ ਬਿਲਕੁਲ ਸਾਰਾ ਝੋਨੇ ਦਾ ਨਾੜ ਵਿੱਚ ਇਹ ਆ, ਹੈਪੀ ਸੀਡਰ ਨਾਲ ਕਣਕ ਦੀ ਬਿਜਾਈ ਆ। ਅਗਾਂਹਵਧੂ ਕਿਸਾਨ ਸਰਦਾਰ ਗੁਰਜੀਤ ਸਿੰਘ ਜੀ, ਪਿੰਡ ਮਾਨੂੰਪੁਰ, ਬਲਾਕ ਸਮਰਾਲਾ। ਤੇ ਇਹਨਾਂ ਨਾਲ ਤੁਹਾਡੀ ਅੱਜ ਮੈਂ ਗੱਲਬਾਤ ਕਰਾਉਣਾ। ਬਿਜਾਈ ਵੇਲੇ ਵੀ ਆਪਾਂ ਕਰਵਾਈ ਸੀ ਤੁਹਾਡੀ ਗੱਲਬਾਤ ਵੀ ਕਿਵੇਂ ਦਾ ਹੁਣ ਤੱਕ ਦਾ ਰੁਝਾਨ ਰਿਹਾ ਇਹਨਾਂ ਦਾ, ਗੁੱਲੀ ਡੰਡੇ ਦੀ ਸਮੱਸਿਆ ਨਾਲ ਕਿੰਨਾ ਕੁ ਦੋ ਚਾਰ ਹੋਣਾ ਪਿਆ, ਹੋਰ ਕੋਈ ਹੈਪੀ ਸੀਡਰ ਨਾਲ ਸਮੱਸਿਆ ਗੁਲਾਬੀ ਸੁੰਡੀ ਦੀ, ਇਹ ਸਾਰੀਆਂ ਗੱਲਾਂ ਅੱਜ ਇਹਨਾਂ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਗੁਰਜੀਤ ਜੀ।
ਸਤਿ ਸ਼੍ਰੀ ਅਕਾਲ ਜੀ।
ਗੁਰਜੀਤ ਜੀ, ਇਹ ਹੈਪੀ ਸੀਡਰ ਨਾਲ ਕਣਕ ਦੀ ਬਿਜਾਈ ਕਿੰਨਵਾਂ ਸਾਲ ਆ ਜੀ ਆਪਣਾ?
ਇਹ ਛੇਵਾਂ ਸਾਲ ਹੋ ਗਿਆ ਜੀ ਆਪਾਂ ਨੂੰ।
ਛੇਵਾਂ ਸਾਲ ਆ। ਤੇ ਸਭ ਤੋਂ ਪਹਿਲਾਂ ਤਾਂ ਮੈਂ ਇਹ ਪੁੱਛੂੰਗਾ ਵੀ ਇਹ 6 ਸਾਲਾਂ 'ਚ ਗੁਲਾਬੀ ਸੁੰਡੀ ਨੇ ਕਿੰਨਾ ਕੁ ਤੰਗ ਕੀਤਾ ਜੀ ਆਪਾਂ ਨੂੰ?
ਨਹੀਂ, ਵੈਸੇ ਸੁੰਡੀ ਤਾਂ ਨਹੀਂ ਸਰ ਜੀ ਪਈ ਹੈਗੀ, ਜਾਣੀ ਦੀ ਇਸ ਵਾਰ ਐਤਕੀ ਡੰਡ ਜੀ ਉਹ ਪਈ ਰਹੀ ਹੈ, ਪਰ ਪਾਣੀ ਲਾਤਾ ਸੀਗਾ, ਪਰ ਸੁੰਡੀ ਨਹੀਂ ਸੀਗੀ।
ਸੁੰਡੀ ਨਹੀਂ ਹੈ।
ਹਾਂਜੀ।
ਗੁੱਲੀ ਡੰਡੇ ਦੀ ਸਮੱਸਿਆ ਕਿੰਨੀ ਹੈ ਜੀ ਇਸ ਸਾਲ ਤੁਹਾਨੂੰ?
ਗੁੱਲੀ ਡੰਡੇ ਦੀ ਸਮੱਸਿਆ ਨਹੀਂ, ਹੁਣ ਤਾਂ ਬਹੁਤ ਘੱਟ ਗਿਆ, ਖੇਤ ਉਹੀ ਨੇ।
ਹਾਂਜੀ।
ਤੇ ਹੱਥੀਓਂ ਪਟਾ ਦਈਦਾ ਜਿਹੜਾ ਹੁੰਦਾ, ਬਾਕੀ ਤੁਸੀਂ ਖੇਤ ਦੇਖ ਰਹੇ ਹੋ।
ਹਾਂ, ਮੈਨੂੰ ਤਾਂ ਬਿਲਕੁਲ ਵੀ ਨਾ ਮਾਤਰ ਜਿਹਾ।
ਹਾਂ, ਕੋਈ ਰਹਿ ਗਿਆ ਜਿਹੜਾ ਛਿੱਟਾ ਉਹੀ ਹੈ, ਨਹੀਂ ਤਾਂ ਹੱਥੀਓਂ ਪਟਾਇਆ ਹੋਇਆ।
ਹਾਂਜੀ। ਤੇ ਪਿਛਲੇ ਸਾਲਾਂ 'ਚ ਹੈਪੀ ਸੀਡਰ ਦਾ ਝਾੜ ਕਿਵੇਂ ਰਿਹਾ ਜੀ ਤੁਹਾਡੇ?
ਬਹੁਤ ਵਧੀਆ ਰਿਹਾ ਜੀ, ਪਿਛਲੇ ਸਾਲ ਤਾਂ ਝਾੜ ਕਾਫੀ ਵੱਧ ਸੀਗਾ, 27-28 ਕੁਇੰਟਲ ਤੱਕ ਨਿਕਲੀ ਆ।
ਤੇ ਰਵਾਇਤੀ ਢੰਗ ਨਾਲੋਂ ਜੇ ਕੁੱਲ ਮਿਲਾ ਕੇ ਦੇਖੀਏ, ਜੇ ਸਪਰੇਅ ਦਾ ਖਰਚਾ ਬਚਿਆ, ਬਿਜਾਈ ਦਾ ਖਰਚਾ, ਵਾਹ ਵਹੀਏ ਦਾ ਬਚਿਆ, ਤਾਂ ਕਿੰਨਾ ਕੁ ਤੁਸੀਂ ਮੰਨਦੇ ਹੋ ਵੀ ਖਰਚਾ ਘਟਦਾ?
ਹਾਂਜੀ। ਖਰਚਾ ਸਰ ਜੀ ਤੇ 3 ਕੁ ਲੀਟਰ ਤੇਲ ਦਾ ਲਗਭਗ ਮਲਚਰ ਮਾਰਨ ਨੂੰ ਆਉਂਦਾ, 3 ਕੁ ਲੀਟਰ ਤੇਲ ਬੀਜਣ ਤੇ ਖਰਚਾ ਆਉਂਦਾ, 7 ਲੀਟਰ ਲਾ ਲਓ ਬਸ, 6-7 ਲੀਟਰ ਦਾ ਖਰਚਾ ਲੱਗਦਾ ਇਹ 'ਤੇ।
ਠੀਕ ਹੈ ਜੀ। ਅਗਲੀਆਂ ਫਸਲਾਂ ਤੇ ਜਿਹੜੀ ਇੰਨਾ ਪਰਾਲੀ ਦੇ ਇਹਦੇ ਰੂਪ 'ਚ ਨਾ ਖੁਰਾਕੀ ਤੱਤ ਰਲਦੇ ਨੇ, ਝੋਨੇ ਦੇ ਝਾੜ ਤੇ ਵੀ ਤੁਹਾਨੂੰ 6 ਸਾਲਾਂ 'ਚ ਫਰਕ ਦਿਖਿਆ?
ਹਾਂਜੀ, ਫਰਕ ਰਹਿੰਦਾ ਜੀ ਖੇਤ ਦਾ ਝੋਨੇ 'ਚ।
ਅੱਛਾ ਜੀ। ਤੇ ਹੈਪੀ ਸੀਡਰ ਤੇ ਗੁਲਾਬੀ ਸੁੰਡੀ, ਇਹਦੇ ਬਾਰੇ ਵੀ ਥੋੜ੍ਹਾ ਜਿਹਾ ਚਾਨਣਾ ਪਾਇਓ।
ਗੁਲਾਬੀ ਸੁੰਡੀ ਦਾ ਤਾਂ ਸਾਡੇ 'ਚ ਤਾਂ ਕਦੇ ਆਈ ਨਹੀਂ ਪ੍ਰੋਬਲਮ, ਵੈਸੇ ਸੁਣਿਆ ਬਾਹਰ ਸੁਣੀ ਹੈ, ਸਾਡੇ ਪ੍ਰੋਬਲਮ ਨਹੀਂ ਆਈ ਹੈਗੀ।
ਹਾਂਜੀ। ਯਾਨੀ ਆਪਾਂ ਨੂੰ ਕਦੇ ਸਮੱਸਿਆ ਨਹੀਂ।
ਨਾ ਨਾ ਜੀ, ਆਪਾਂ ਨੂੰ ਨਹੀਂ ਆਈ।
ਤੇ ਹੈਪੀ ਸੀਡਰ ਬਾਰੇ ਬਾਕੀ ਕਿਸਾਨਾਂ ਨੂੰ ਕੀ ਸੰਦੇਸ਼ ਦਵੋਗੇ ਜੀ?
ਮੈਂ ਤਾਂ ਇਹੀ ਕਹੂੰਗਾ ਜੀ, ਵਧੀਆ ਇਹਦੇ ਨਾਲ ਬਿਜਾਈ ਕਰਨੀ, ਸਸਤੀ ਪੈਂਦੀ ਹੈ, ਛੇਤੀ ਹੋ ਜਾਂਦੀ ਹੈ।
ਹਾਂਜੀ।
ਹਾਂਜੀ, ਦੋ ਵਾਰ ਫਿਰਨਾ ਇਹਦੇ ਵਿੱਚ।
ਹਾਂਜੀ,
ਬਾਕੀ ਤੁਹਾਡੇ ਸਾਹਮਣੇ ਖੇਤ, ਮੈਨੂੰ ਤਾਂ ਹੁਣ 6 ਸਾਲ ਹੋ ਗਏ ਲਗਾਤਾਰ ਇਹ ਬੀਜਦੇ ਨੂੰ ਆ ਰਹੇ ਆ, ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ।
ਠੀਕ ਹੈ,
ਠੀਕ ਹੈ ਜੀ, ਧੰਨਵਾਦ ਜੀ।
ਓਕੇ।